ਹਸ਼ਰ ਫਿਲਮ ਸੀਗੀ ਜਾਂ ਏਕਮ ਸੀਗੀ, ਉਸ ਤੋਂ ਬਾਅਦ ਵੀ ਬੜਾ ਹੋਇਆ, ਫਿਲਮਾਂ ਬੜੀਆਂ, ਪਰ ਉਹ ਵਾਲਾ ਸਵਾਦ ਜਿਹੜਾ ਉਹ ਦੋ ਤਿੰਨ ਫਿਲਮਾਂ ਦਾ ਸੀਗਾ ਉਸ ਤੋਂ ਪਹਿਲਾਂ।
ਨਹੀਂ, ਅਸਲ 'ਚ ਨਾ ਬੰਦਾ ਕਈ ਵਾਰੀ ਯਾਰੀ ਦੋਸਤੀ 'ਚ ਵੀ ਡੁੱਬਦਾ। ਦੋ ਫਿਲਮਾਂ ਸਾਡੀਆਂ ਦੀ ਪ੍ਰੋਬਲਮ ਇਹ ਆ ਗਈ ਵੀ ਅਸੀਂ ਸਿਫਾਰਸ਼ੀ ਸੀ ਉਹਦੇ 'ਚ ਬੰਦੇ, ਵੀ ਭਾਜੀ ਇਹਦਾ ਕੁਛ ਨਹੀਂ ਬਣਿਆ, ਇਹਨੂੰ।
ਠੀਕ ਹੈ।
ਮੈਨੂੰ ਯਾਦ ਹੈ ਇੱਕ ਵਾਰੀ ਗੁਰਪ੍ਰੀਤ ਘੁੱਗੀ ਹੋਰਾਂ ਦਾ ਵੀ ਫੋਨ ਆਇਆ ਸੀ ਵੀ ਯਾਰ ਇਹ ਆਪਣਾ ਬੰਦਾ, ਇਹਨੂੰ ਵੀ ਦੇਖ ਲਓ। ਇਹ ਉਹ ਡਾਇਰੈਕਟਰ ਅਸੀਂ ਲੈ ਲਿਆ, ਬਾਅਦ 'ਚ ਉਹਨੇ ਸਾਡੇ 'ਤੇ ਕੇਸ ਵੀ ਕਰਤਾ ਸੀ।
ਹੂੰ।
ਜੇ ਤਾਂ ਫਿਲਮ ਚੱਲ ਜੇ
ਹਾਂ, ਇੱਕ ਹਵਾਏ।
ਫਿਰ ਤਾਂ ਸਾਰੀ ਟੀਮ ਬੱਲੇ ਬੱਲੇ ਕਰਦੀ ਹੈ, ਅਤੇ ਜੇ ਫਿਲਮ ਬੋਦੀ ਰਹਿ ਜੇ ਫਿਰ ਹੀਰੋ ਨੂੰ ਗਾਲਾਂ ਪੈਂਦੀਆਂ।
ਹਾਂ।
ਇਕੱਲਾ ਡਾਇਰੈਕਟਰ ਹੀ ਫਿਲਮ ਹਿੱਟ ਕਰ ਦੂ, ਇਹ ਵੀ ਪੋਸੀਬਲ ਨਹੀਂ।
ਹਸ਼ਰ ਫਿਲਮ ਸੀਗੀ ਜਾਂ ਏਕਮ ਸੀਗੀ, ਉਸ ਤੋਂ ਬਾਅਦ ਵੀ ਬੜਾ ਹੋਇਆ, ਫਿਲਮਾਂ ਬੜੀਆਂ, ਪਰ ਉਹ ਵਾਲਾ ਸਵਾਦ ਜਿਹੜਾ ਉਹ ਦੋ ਤਿੰਨ ਫਿਲਮਾਂ ਦਾ ਸੀਗਾ ਉਸ ਤੋਂ ਪਹਿਲਾਂ।
ਨਹੀਂ, ਅਸਲ 'ਚ ਨਾ ਬੰਦਾ ਕਈ ਵਾਰੀ ਯਾਰੀ ਦੋਸਤੀ 'ਚ ਵੀ ਡੁੱਬਦਾ। ਅਸੀਂ ਨਾ ਹਾਂ ਭੈੜੇ ਭੈੜੇ ਯਾਰ ਹੈ ਨਾ, ਉਹ ਗੱਲ ਹੋ ਗਈ।
ਅੱਛਾ।
ਚੰਗੇ ਵੀ ਬਹੁਤ ਹੈ, ਕੁਝ ਮਾੜੇ ਵੀ ਮਿਲ ਜਾਂਦੇ।
ਹੂੰ। ਹੂੰ।
ਦੋ ਫਿਲਮਾਂ ਸਾਡੀਆਂ ਦੀ ਪ੍ਰੋਬਲਮ ਇਹ ਆ ਗਈ ਵੀ ਅਸੀਂ ਸਿਫਾਰਸ਼ੀ ਸੀ ਉਹਦੇ 'ਚ ਬੰਦੇ, ਵੀ ਭਾਜੀ ਇਹਦਾ ਕੁਛ ਨਹੀਂ ਬਣਿਆ, ਇਹਨੂੰ।
ਠੀਕ ਹੈ।
ਮੈਨੂੰ ਯਾਦ ਹੈ ਇੱਕ ਵਾਰੀ ਗੁਰਪ੍ਰੀਤ ਘੁੱਗੀ ਹੋਰਾਂ ਦਾ ਵੀ ਫੋਨ ਆਇਆ ਸੀ ਵੀ ਯਾਰ ਇਹ ਆਪਣਾ ਬੰਦਾ, ਇਹਨੂੰ ਵੀ ਦੇਖ ਲਓ। ਇਹ ਉਹ ਡਾਇਰੈਕਟਰ ਅਸੀਂ ਲੈ ਲਿਆ, ਬਾਅਦ 'ਚ ਉਹਨੇ ਸਾਡੇ 'ਤੇ ਕੇਸ ਵੀ ਕਰਤਾ ਸੀ।
ਹੂੰ।
ਚਲੋ ਐਨੀ ਹੋ, ਮਤਲਬ ਉਹ ਅਸੀਂ ਮਿੱਤਰਤਾ 'ਚ ਮਾਰੇ ਗਏ।
ਅੱਛਾ, ਵੀ ਭਲਾ, ਵੀ ਭਲਾ ਕਰੋ ਤੇ।
ਫਿਰ ਅਸੀਂ ਤਾਂ ਹੀ ਮੈਂ ਕਿਹਾ ਬੰਦ ਹੀ ਕਰੋ ਇਹਨੂੰ ਸਾਰਾ ਕੰਮ ਇੱਕ ਵਾਰੀ ਨਾ, ਜਿੱਦਾਂ ਆਪਾਂ ਕਹਿੰਦਾ ਵੀ ਇਹ ਸਾਰਾ ਸਿਸਟਮ ਹੀ ਬੰਦ ਕਰੋ, ਇੱਕ ਵਾਰੀ ਸ਼ੱਟ ਕਰ ਦਿਓ।
ਹਾਂ।
ਫਿਰ ਆਪਾਂ ਇੱਕ ਦੋ ਫਿਲਮਾਂ ਅਸੀਂ ਬਾਜ ਬਾਹਰ ਕੀਤੀ ਸੀ, ਅਤੇ ਵਣਜਾਰਾ ਫਿਲਮ ਦੀ ਕਹਾਣੀ ਸੀ ਥੋੜ੍ਹੀ ਜਿਹੀ ਅੱਜ ਦੀ ਨਹੀਂ, ਥੋੜ੍ਹੀ ਬਹੁਤ ਮੈਚਿਓਰ ਉਹਦੇ ਲਈ ਸਿਨੇਮਾ ਉਹ, ਅਤੇ ਉਹ ਸ਼ਾਇਦ ਐਡਿਟ ਉਸ ਤਰ੍ਹਾਂ ਨਹੀਂ ਕਰ ਪਾਏ।
ਹਾਂ। ਹਾਂ। ਹੂੰ।
ਬਟ ਪ੍ਰੋਬਲਮ ਕੀ ਹੁੰਦੀ ਹੈ ਕਿ ਜੇ ਤਾਂ ਫਿਲਮ ਚੱਲ ਜੇ
ਹਾਂ, ਇੱਕ ਹਵਾਏ।
ਫਿਰ ਤਾਂ ਸਾਰੀ ਟੀਮ ਬੱਲੇ ਬੱਲੇ ਕਰਦੀ ਹੈ, ਅਤੇ ਜੇ ਫਿਲਮ ਬੋਦੀ ਰਹਿ ਜੇ ਫਿਰ ਹੀਰੋ ਨੂੰ ਗਾਲਾਂ ਪੈਂਦੀਆਂ।
ਹਾਂ, ਫਿਰ ਗੱਲ ਹੀਰੋ।
ਸੋ ਮੈਂ ਹਰ ਫਿਲਮ 'ਚ ਤਾਂ ਹੀ ਕਹਿਣਾ ਹੁੰਦਾ, ਦੇਖੋ ਇਹ ਹੈ ਤਾਂ ਟੀਮ ਵਰਕ, ਬਟ ਆਪਾਂ ਕਮਾਂਡ ਡਾਇਰੈਕਟਰ ਨੂੰ ਸੰਭਾਲ ਦਿੰਦੇ ਹਾਂ।
ਹਾਂ। ਹੂੰ। ਹਾਂ।
ਸਾਡਾ ਸਾਰਿਆਂ ਦਾ ਫਰਜ਼ ਹੁੰਦਾ ਕਿ ਅਸੀਂ ਇਹ ਗੱਲ ਕਰੀਏ ਕਿ ਇਹ ਵੀ, ਕਿਉਂਕਿ ਸਾਰਾ ਕੰਮ ਡਾਇਰੈਕਟਰ ਨੇ ਕਰਨਾ ਹੁੰਦਾ, ਜ਼ਿੰਮੇਵਾਰੀ ਹੁੰਦੀ ਹੈ।
ਹਾਂ।
ਬਟ ਜੇ ਸੋਚੀਏ ਇਕੱਲਾ ਡਾਇਰੈਕਟਰ ਹੀ ਫਿਲਮ ਹਿੱਟ ਕਰ ਦੂ, ਇਹ ਵੀ ਪੋਸੀਬਲ ਨਹੀਂ।
ਇੱਕ ਗੱਲ ਤੁਹਾਡੇ ਲਈ ਇਹ ਵੀ ਅਫਵਾਹ ਵਾ, ਚਾਹੇ ਜੇ ਚਲੋ ਮੈਂ ਸੁਣੀ ਆ, ਵੀ ਜਿਵੇਂ ਉਹ ਜਦੋਂ ਕਹਿੰਦੇ ਬੱਬੂ ਮਾਨ ਫਿਲਮ ਕਰਦੇ ਆ, ਉਹਦੇ 'ਚ ਐਕਟਰ ਆਪ ਹੁੰਦੇ ਆ, ਡਾਇਰੈਕਸ਼ਨ ਦਾ ਵੀ ਆਪ ਬਹੁਤ ਖਿਆਲ ਰੱਖਦੇ ਆ, ਸਿਨੇਮੈਟੋਗ੍ਰਾਫੀ ਦਾ ਬੜਾ ਆਪ ਖਿਆਲ ਰੱਖਦੇ ਆ।
ਨਹੀਂ, ਮੈਂ ਪਹਿਲੀਆਂ ਫਿਲਮਾਂ ਜਦੋਂ ਇਹ ਜਿੱਦਾਂ,
ਇਹ ਪਹਿਲੀਆਂ 'ਚ ਹੋਇਆ ਇੱਦਾਂ?
ਹਾਂਜੀ 100%। ਮੈਂ ਜਦੋਂ ਅਸੀਂ ਹਸ਼ਰ ਬਣਾਈ ਨਾ, ਗੌਰਵ ਭਾਜੀ ਤਾਂ ਸਾਡੇ ਮਿੱਤਰ ਸੀ, ਮੈਂ ਉਹਨਾਂ ਨਾਲ ਪਹਿਲੀ ਕੈਸਟ ਕੀਤੀ ਸੀ, ਅਤੇ ਭਾਜੀ ਮੈਨੂੰ ਨਾ ਬੁਲਾਇਆ ਸੀ ਕਹਾਣੀ ਸੁਣਾਉਣ ਨੂੰ, ਅਤੇ ਉੱਦਾਂ ਸਾਡੇ ਵਿਚਾਰਕ ਤੌਰ 'ਤੇ ਕੁਛ ਦੇਰ, ਮਤਲਬ 2-4 ਮਹੀਨੇ, ਕਿਉਂਕਿ ਨਿੱਜੀ ਤੌਰ 'ਤੇ ਸਾਡਾ ਪਿਆਰ ਬਹੁਤ ਸੀ।
ਹਾਂ, ਇਹ ਸੁਣਿਆ ਸੀਗਾ। ਹਾਂ। ਹੂੰ।
ਅਤੇ ਮੈਂ ਕਿਹਾ, ਮੈਂ ਕਹਾਣੀ ਅੱਛੀ ਸੀ ਉਹ ਰਿੰਪੀ ਹੋਰਾਂ ਨੇ ਲਿਖੀ ਸੀ, ਅਤੇ ਉਹਦੇ 'ਚ ਮੇਰੇ ਖਿਆਲ ਧਰਮ ਜੀ ਦਾ ਰੋਲ ਸੀ।
ਹੂੰ।
ਮੈਂ ਕਿਹਾ ਯਾਰ ਇਹਦੇ 'ਚ ਮੇਰੇ ਕਰਨ ਵਾਲਾ ਕੁਛ ਹੈ ਨਹੀਂ,
ਹੂੰ।
ਤੇ ਮੈਂ ਭਾਈ ਨੂੰ ਕਿਹਾ, ਮੈਂ ਇੱਕ ਵਨ ਲਾਈਨ ਲਿਖਿਆ, ਇੱਕ ਕਨਸੈਪਟ ਬਹੁਤ ਅੱਛਾ, ਤੁਸੀਂ ਡਾਇਰੈਕਟ ਕਰੋ।
ਹੂੰ
ਉਹ ਮੈਨੂੰ ਕਹਿੰਦੇ, ਨਹੀਂ, ਮੈਂ ਕਿਹੜੇ ਡਾਇਰੈਕਟਰ, ਮੈਂ ਤਾਂ ਪ੍ਰੋਡਿਊਸਰ ਹਾਂ ਯਾਰ।
ਹੂੰ
ਮੈਂ ਕਿਹਾ, ਨਹੀਂ ਨਹੀਂ, ਤੁਸੀਂ ਡਾਇਰੈਕਟਰ ਬਣਨਾ। ਕਹਿੰਦੇ, ਕਿਵੇਂ? ਮੈਂ ਕਿਹਾ, ਜਦੋਂ ਮੈਂ ਤੁਹਾਡੇ ਨਾਲ ਕੰਮ ਕਰਿਆ, ਤੁਸੀਂ ਵੀ ਤਾਂ ਮੈਨੂੰ ਰਿਕਾਰਡ ਕਰਿਆ, ਕੰਪਨੀ ਨੇ ਰਿਸਕ ਤਾਂ ਲਿਆ ਹੀ ਹੋਣਾ, ਤੇ ਕੋਈ ਗੱਲ ਨਹੀਂ, ਫਿਰ ਆ ਜਾਓ ਤੁਸੀਂ, ਪਿਆਰ 'ਚ ਤਾਂ ਕੁਛ ਵੀ ਪੋਸੀਬਲ ਹੈ।
ਹੂੰ ਹੂੰ
ਉਹ ਇੱਦਾਂ ਉਹ ਵਨ ਲਾਈਨਰ ਸਾਰਾ ਅਸੀਂ ਨਾ, ਮੈਨੂੰ ਯਾਦ ਅਸੀਂ ਪਿੰਡ ਖੇਤਾਂ 'ਚ ਉੱਥੇ ਬਾਗ ਲਾਉਂਦੇ ਸੀ ਪਿੰਡ, ਅਸੀਂ ਅਮਰੂਦਾਂ ਦੇ ਬਾਕੀ ਉਹਦਾ ਬਾਗ ਲਾਇਆ ਸੀ ਅੰਬਾਂ ਦਾ, ਉੱਥੇ ਅਸੀਂ ਲਿਖਿਆ ਇਹ ਪੂਰਾ ਪ੍ਰੋਜੈਕਟ।
ਹੂੰ
ਇਹ ਸਾਡੇ ਮਾਸਟਰ ਜੀ ਫਿਰ ਮੇਰੇ ਮਿੱਤਰ ਹੁੰਦੇ ਸੀ, ਫਿਰ ਡਾਕਟਰ ਸ਼ਾਹੀ ਸਾਡੇ ਦੋਸਤ ਬੜੇ ਅੱਛੇ ਬੁੱਧੀਜੀਵ ਹੈ, ਤੇ ਉਹਨਾਂ ਨੂੰ ਬੁਲਾਇਆ।
ਹੂੰ
ਫਿਰ ਇਹਦੇ 'ਚ ਜਿਹੜੀ ਦੂਜੀ ਕੁੜੀ ਦਾ ਕਰੈਕਟਰ ਸੀ, ਉਹ ਮਾਸਟਰ ਜੀ ਨੇ ਐਡ ਕਰਿਆ ਸੀ।
ਅੱਛਾ।
ਜਿਹੜਾ ਕਾਕੇ ਵਾਲਾ ਕਰੈਕਟਰ ਸੀ, ਗੌਰਵ ਭਾਈ ਨੇ ਐਡ ਕਰਿਆ ਸੀ।
ਹੂੰ
ਉਹ ਪ੍ਰੋਜੈਕਟ ਸਾਰਾ ਥਾਟ ਇਹੀ ਸੀ।
ਹੂੰ। ਇਹ ਹਸ਼ਰ ਫਿਲਮ ਦੀ ਗੱਲ ਦੱਸ ਰਹੇ ਹੋ ਇੱਕ ਹੁਣ।
ਹਸ਼ਰ ਦੀ। ਇੱਦਾਂ ਹੀ ਫਿਰ ਏਕਮ ਦਾ ਸੀ।